ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ।
ਸਾਲ ਤੁਹਾਡੇ ਕੋਲ ਬਚਿਆ, 2027 ਦੇ ਵਿੱਚ ਤੁਹਾਡੀ ਹਾਰ ਦਾ ਪਤਨ ਇਹ ਜਿੰਨੀਆਂ ਵੀ ਜਥੇਬੰਦੀਆਂ ਨੇ ਪੰਜਾਬ ਦੀਆਂ, ਇਹੀ ਹੋਣਗੀਆਂ, ਕਿਉਂਕਿ ਸੈਂਟਰ ਗਵਰਨਮੈਂਟ ਹੈ ਜੋ ਉਹ ਸਾਨੂੰ ਦਿੱਲੀ ਜਾਣ ਤੋਂ ਰੋਕ ਰਹੀ ਹੈ। ਉਹ ਸਾਡੇ ਬਾਰਡਰਾਂ ਦੇ ਉੱਤੇ ਮੋਰਚੇ ਲੱਗੇ ਹੋਏ ਨੇ, ਉੱਥੇ ਕਈ ਸਾਡੀਆਂ ਸ਼ਹੀਦੀਆਂ ਹੋ ਗਈਆਂ। ਤੇ ਉਸੇ ਹੀ ਤਹਿਤ ਅਸੀਂ ਜੇ ਚੰਡੀਗੜ੍ਹ ਦੇ ਵਿੱਚ, ਆਪਣੇ ਪੰਜਾਬ ਦੀ ਰਾਜਧਾਨੀ ਦੇ ਵਿੱਚ ਅਸੀਂ ਧਰਨਾ ਲਾਉਣਾ ਚਾਹੁੰਦੇ ਹਾਂ ਤੇ ਤੁਸੀਂ ਸਾਨੂੰ ਚੰਡੀਗੜ੍ਹ ਨਹੀਂ ਦੇਣ ਜਾ ਰਹੇ। ਕੋਈ ਗੱਲ ਨਹੀਂ, ਫਿਰ 2027 ਦੇ ਵਿੱਚ ਜਦੋਂ ਵੋਟਾਂ ਮੰਗਣ ਤੁਹਾਡੇ ਲੀਡਰ ਸਾਡੇ
ਮੰਗਾਂ ਆਪਣੀਆਂ ਮਨਾ ਕੇ ਜਿੱਤ ਕੇ ਵੀ ਆਏ, ਉਹ ਜਿੱਤ ਕੇ ਆਏ, ਪਰ ਕੁਝ ਕਾਰਨ ਇੱਦਾਂ ਦੇ ਰਹਿ ਗਏ। ਕੋਈ ਗੱਲ ਨਹੀਂ, ਇਹ ਦੁਬਾਰਾ ਫਿਰ ਉਸ ਤਰ੍ਹਾਂ ਹੀ ਧਰਨਾ ਲੱਗਾ ਹੈ। ਇਸ ਧਰਨੇ ਨੂੰ ਆਪਾਂ ਵਧੀਆ ਤਰੀਕੇ ਨਾਲ, ਸੁਚਾਰੂ ਢੰਗ ਦੇ ਤਰੀਕੇ ਨਾਲ ਲੈ ਕੇ ਇਹ ਸਰਕਾਰਾਂ ਤੇ 15 ਤਰੀਕ ਦੀ ਆਪਾਂ ਇੱਕ ਮੀਟਿੰਗ ਰੱਖੀ ਹੈ। ਆਪਣੇ ਲੀਡਰ ਸਾਹਿਬਾਨਾਂ ਨੇ ਇਹਨਾਂ ਨੂੰ ਚੈਲੰਜ ਕੀਤਾ ਵੀ ਤੁਸੀਂ ਆ ਜਾਓ, ਨਹੀਂ ਆਉਂਦੇ ਤਾਂ ਸੰਯੁਕਤ ਮੋਰਚੇ ਜੋ ਅਗਲੀ ਕਾਲ ਹੋਏਗੀ, ਇੱਕ ਵੱਡਾ ਐਕਸ਼ਨ ਪਲਾਨ ਕਰਕੇ ਤੇ ਜੋ ਸਰਕਾਰ ਹੈ ਦੀ ਧੌਣ ਤੇ ਗੋਡਾ ਰੱਖਾਂਗੇ, ਕਿਉਂਕਿ ਹੱਕ ਕਦੇ ਮੰਗਿਆਂ ਨਹੀਂ ਮਿਲਦੇ। ਤੁਸੀਂ ਪਿਛਲਾ ਸਾਰਾ ਆਪਣਾ ਇਤਿਹਾਸ ਪੜ੍ਹ ਲਓ, ਜੇ ਕਿਸੇ ਨੂੰ ਹੱਕ ਮੰਗਿਆਂ ਦਿੱਤੇ ਹੋਣ। ਤੇ ਅਸੀਂ ਉਹ ਕੌਮ ਆ, ਅਸੀਂ ਦਿੱਲੀ 19 ਵਾਰੀ ਜਿੱਤ ਕੇ ਫਤਿਹ ਕਰਕੇ ਫਿਰ ਦੁਬਾਰੇ ਬਾਬਾ ਬਘੇਲ ਸਿੰਘ ਨੇ ਕਿਹਾ ਵੀ ਜਾਓ ਤੁਸੀਂ ਰਾਜ ਕਰੋ, ਤੇ ਉਹੀ ਰਾਜ ਉਹ ਪੰਜਾਬ ਸਰਕਾਰ ਦਾ ਜੋ ਮੰਤਰੀ ਹੈ, ਸਾਡਾ ਪੰਜਾਬੀ ਹੈ, ਸਾਡਾ ਕੋਈ ਦੁਸ਼ਮਣ ਨਹੀਂ, ਪਰ ਦੁਸ਼ਮਣ ਬਣਨ ਵਾਸਤੇ ਤਿਆਰ ਖੜਿਆ ਹੈ। ਹੁਣ ਵੀ ਸਮਝ ਲਓ, ਨਹੀਂ ਤਾਂ ਫਿਰ ਲੋਕੀ ਤੁਹਾਡੀਆਂ ਵੀ ਕਿਤਾਬਾਂ ਪੜ੍ਹਿਆ ਕਰਨਗੇ ਵੀ ਫਲਾਣੇ ਫਲਾਣੇ ਸਮੇਂ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੀ ਸੀ। ਇੰਨੀਆਂ ਹੀ ਮੈਂ, ਕਿਉਂਕਿ ਮੇਰਾ ਲੰਮਾ ਸਮਾਂ ਥੋੜਾ ਹੋ ਗਿਆ, ਮੈਂ
ਜੀ, ਆਪਣਾ ਨਾਮ ਦੱਸੋ ਜੀ।
ਗੁਰਵਿੰਦਰ ਸਿੰਘ ਬੱਬੂ ਖਰਾਜਪੁਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਪਟਿਆਲਾ।
ਪ੍ਰਧਾਨ ਜੀ, ਜਿਹੜੇ ਅੱਜ ਧਰਨਾ ਲਾਇਆ ਐਮਐਲਏ ਦੀ ਕੋਠੀ ਦੇ ਬਾਹਰ, ਕੀ ਕਹਿਣਾ ਚਾਹੁੰਦੇ ਹੋ?
ਸੋ ਅੱਜ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ ਜਾਂ ਮੰਤਰੀ ਸਾਹਿਬਾਨ ਨੇ, ਉਹਨਾਂ ਦੇ ਕੋਠੀਆਂ ਦੇ ਬਾਹਰ ਸੰਯੁਕਤ ਮੋਰਚੇ ਦੀ ਕਾਲ ਤੇ ਧਰਨਾ ਲੱਗਾ ਹੋਇਆ ਹੈ, ਕਿਉਂਕਿ 5 ਤਰੀਕ ਨੂੰ ਪਿਛਲੀ ਨੂੰ ਜੋ ਚੰਡੀਗੜ੍ਹ ਦੇ ਵਿੱਚ ਧਰਨਾ ਸੀਗਾ, ਉਹਨੂੰ ਇਹਨਾਂ ਨੇ ਫੇਲ ਕਰਨ ਵਾਸਤੇ ਸਾਡੇ ਪੰਜਾਬ ਦੇ ਜਿੰਨੇ ਵੀ ਲੀਡਰਸ਼ਿਪ ਹੈ ਜਾਂ ਬਜ਼ੁਰਗ ਦੀ, ਉਹਨਾਂ ਨੂੰ ਜ਼ਬਰਦਸਤੀ ਘਰਾਂ ਤੋਂ ਚੱਕ ਕੇ 4 ਤਰੀਕ ਨੂੰ ਜੇਲ੍ਹ ਦੇ ਵਿੱਚ ਭੇਜਤਾ। ਅਸੀਂ ਵੀ ਦੋ ਕੁ ਦਿਨ ਜੇਲ੍ਹ ਦੇ ਵਿੱਚ ਲਾ ਕੇ ਆਏ ਹਾਂ। ਸਾਡੇ ਨਾਲ 87-87 ਸਾਲ ਦੇ ਬਜ਼ੁਰਗਾਂ ਨੂੰ ਵੀ ਇਹਨਾਂ ਨੇ ਤਾਨਾਸ਼ਾਹੀ ਸਰਕਾਰ ਬਣ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਔਰ ਇਹ ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ ਸਰਕਾਰ। ਉਹਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਦੇ ਉੱਪਰ ਅੱਜ ਪੂਰੇ
ਪੰਜਾਬ ਦੇ ਵਿੱਚ ਐਮਐਲਏ ਇਹਨਾਂ ਦੇ ਧਰਨੇ ਬਾਹਰ ਦਿੱਤੇ ਜਾ ਰਹੇ ਨੇ। ਇਹ 11 ਵਜੇ ਤੋਂ ਲੈ ਕੇ 3 ਵਜੇ ਤੱਕ ਧਰਨੇ ਹੈ। ਉਸ ਤੋਂ ਬਾਅਦ ਸਾਡੇ ਲੀਡਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਵੀ ਤੁਸੀਂ 15 ਤਰੀਕ ਨੂੰ ਸਾਡੇ ਨਾਲ ਆ ਜਾਓ, ਕੋਈ ਜਿਹੜੀਆਂ ਤੁਸੀਂ ਇਹ ਮੰਗਾਂ ਕਹਿੰਦੇ ਵੀ ਸਾਡੇ ਨਾਲ ਰਿਲੇਟਿਵ, ਪੰਜਾਬ ਨਾਲ ਨਹੀਂ, ਇਹ ਸੈਂਟਰ ਗੌਰਮੈਂਟ ਦੀਆਂ ਮੰਗਾਂ ਨੇ। ਤੁਸੀਂ ਆਪਣੇ ਜਿੰਨੇ ਤੁਹਾਡੇ ਮੰਤਰੀ ਸੂਝਵਾਨ ਸਮਝਦੇ ਹੋ, ਪੰਜ ਮੰਤਰੀ, ਛੇਵੇਂ ਤੁਸੀਂ ਨਾਲ ਆ ਜਾਓ, ਸਾਡੇ ਨਾਲ ਡਿਬੇਟ ਕਰ ਲਓ ਵੀ ਇਹ ਸਾਡੇ ਪੰਜਾਬ ਰਿਲੇਟਿਵ ਹੀ ਮੰਗਾਂ ਨੇ, ਨਾ ਕਿ ਸੈਂਟਰ ਗੌਰਮੈਂਟ ਦੇ ਨਾਲ ਮੰਗਾਂ ਨੇ। ਉਸੇ ਵੀ ਇਹ ਧਰਨੇ ਦਿੱਤੇ ਜਾ ਰਹੇ ਨੇ, ਦੇਖੋ ਹੁਣ ਉਹ ਆਉਂਦੇ ਨੇ ਜਾਂ ਨਹੀਂ ਆਉਂਦੇ।
ਜੇ ਤੁਹਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕੀ ਅੱਗੇ ਸੰਘਰਸ਼ ਹੋਵੇਗਾ?
ਵੇਖੋ, ਹਜੇ ਤਾਂ ਸਾਡੀ ਇਹ ਮੰਗਾਂ ਸੁਣਨ ਨੂੰ ਹੀ ਤਿਆਰ ਨਹੀਂ, ਪੂਰੀਆਂ ਤੇ ਬਾਅਦ ਦੀ ਗੱਲ ਹੈ। ਜੇ ਸਾਡੀਆਂ ਇਹ ਮੰਗਾਂ ਪੰਜਾਬ ਨਾਲ ਰਿਲੇਟਿਵ ਮੰਗਾਂ ਨੇ, ਕਿਉਂਕਿ ਜਦੋਂ ਇਹ ਮੀਟਿੰਗ ਚੱਲ ਰਹੀ ਸੀ ਤੇ ਨੌ ਮੰਗਾਂ ਤੇ ਸਹਿਮਤੀ ਹੋ ਗਈ, ਉਸ ਤੋਂ ਬਾਅਦ ਪਤਾ ਨਹੀਂ ਇਹ ਬੌਖਲਾਹਟ ਦੇ ਵਿੱਚ ਆ ਗਏ ਤੇ ਇਹਨਾਂ ਨੇ ਤਖਤੀ ਨਾਲ ਕਹਿਤਾ ਵੀ ਜਾਓ ਤੁਸੀਂ ਜੋ ਕਰਨਾ ਕਰ ਲਓ, ਮੈਂ ਤੁਹਾਡਾ ਦੇਖ ਲਾਂਗਾ। ਉਸ ਤਰ੍ਹਾਂ ਇੱਕ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ ਇਹ ਗੱਲ, ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਹਾਂ, ਅਸੀਂ ਆਪਣੇ ਹੱਕ ਮੰਗਦੇ ਹਾਂ, ਪੰਜਾਬ ਨਾਲ ਰਿਲੇਟਿਵ ਮੰਗਾਂ ਨੇ, ਤੁਸੀਂ ਮੰਗ ਲੈਂਦੇ। ਜੇ ਨਹੀਂ ਮੰਗਦੇ ਤਾਂ ਅਸੀਂ ਐਸਕੇਐਮ ਦੇ ਨਾਲ ਜੋ ਸੰਯੋਗ ਅੱਗੋਂ ਸਾਡੀਆਂ ਕਮੇਟੀਆਂ ਬਣਾਉਂਦੀਆਂ ਨੇ, ਐਸਕੇਐਮ ਦੀ ਜੋ ਵੱਡੀ ਕਾਲ ਆਉਂਦੀ ਹੈ, ਇੱਕ ਵੱਡਾ ਐਕਸ਼ਨ ਪਲਾਨ ਕਰਕੇ ਪੂਰੇ ਪੰਜਾਬ ਦੇ ਵਿੱਚ ਹੀ ਵੱਡਾ ਐਕਸ਼ਨ ਪਲਾਨ ਕਰਾਂਗੇ। ਜੇ ਫਿਰ ਵੀ ਇਹ ਨਹੀਂ ਮੰਗਾਂ ਮੰਨਦੇ ਤੇ 2027 ਦੇ ਵਿੱਚ ਇਹਨਾਂ ਦੀ ਹਾਰ ਦਾ ਜਿਹੜਾ ਪਤਨ ਹੈ, ਕਿਉਂਕਿ ਇਹ ਕਿਸਾਨ ਜਥੇਬੰਦੀਆਂ ਹੀ ਹੋਣਗੀਆਂ, ਕਿਉਂਕਿ ਜੋ ਸੈਂਟਰ ਗੌਰਮੈਂਟ ਹੈ ਉਹ ਸਾਨੂੰ ਦਿੱਲੀ ਨਹੀਂ ਜਾਣ ਦੇ ਰਹੀ, ਪੰਜਾਬ ਗੌਰਮੈਂਟ ਸਾਨੂੰ ਚੰਡੀਗੜ੍ਹ ਜਾ ਕੇ ਮੋਰਚਾ ਸਾਡੀ ਰਾਜਧਾਨੀ 'ਚ ਨਹੀਂ ਜਾ ਰਹੀ, ਤੇ 2027 ਦੇ ਵਿੱਚ ਫਿਰ ਇਹ ਸਾਡੇ ਕੋਲ ਪਿੰਡਾਂ ਦੇ ਵਿੱਚ ਕਿੱਦਾਂ ਵੜਨਗੇ? ਅਸੀਂ ਇਹਨਾਂ ਨੂੰ ਫਿਰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਲਾ ਲਓ ਐਨਕਾਂ, ਕੋਈ ਗੱਲ ਨਹੀਂ। ਨਾਲੇ ਵੇਖੋ, ਮੈਂ 87 ਸਾਲ ਦਾ।
ਜਿਹੜੇ ਲੈਣੇ ਆ।
ਪ੍ਰਧਾਨ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਉਜਾਗਰ ਸਿੰਘ, ਪਿੰਡ ਖੈਰਪੁਰ ਜੱਟਾਂ। 1970 ਤੇ ਕਿਸਾਨ ਯੂਨੀਅਨ ਲੱਖੋਵਾਲ ਮੈਂ ਤੇ ਲਾ ਰਿਹਾ। 1970 ਤੇ 87 ਸਾਲ ਮੇਰੀ ਉਮਰ ਹੈ। ਤੇ ਮੈਨੂੰ 4 ਤਰੀਕ ਨੂੰ 4 ਵਜੇ ਦੋ ਗੱਡੀਆਂ ਨੇ ਆ ਕੇ ਘੇਰਾ ਪਾ ਲਿਆ ਮੇਰੇ ਘਰ ਪਰੇ। ਫੋਨ ਉਹਨਾਂ ਨੇ ਕਿਸ ਤੇ ਕਰਾਇਆ? ਡੀਐਸਪੀ ਤੇ। ਡੀਐਸਪੀ ਸਾਹਿਬ ਕਹਿ ਰਹੇ ਆ, ਤੁਹਾਨੂੰ 10 ਕੁ ਮਿੰਟ ਕੰਮ ਹੈ, 10 ਮਿੰਟ 4 ਵਜੇ ਕੰਮ ਕਰਨਾ ਭਾਈ, ਮੈਂ ਸਵੇਰੇ ਹੀ ਆ ਜਾਊਂਗਾ, ਤੂੰ ਮੇਰੇ ਤੇ ਕਰਾ ਲਈਂ ਜੋ ਕਰਾਣਾ। ਪਰ ਉਹ ਨਹੀਂ ਬਾਜ਼ ਆਏ, ਲੈ ਕੇ ਜਾਣਾ ਜੀ, ਲੈ ਕੇ ਚਲੋ ਭਾਈ, ਚਲੇ ਗਏ, ਚਲੇ ਗਏ, ਥਾਣੇ में ਚਲੇ ਗਏ। ਡੀਐਸਪੀ ਸਾਹਿਬ ਬੈਠੇ ਤੇ, ਝੂਠ ਨਹੀਂ ਵੀ ਐਂ ਕਹਦੇ। ਡੀਐਸਪੀ ਸਾਹਿਬ ਕਹਿਣ ਲੱਗੇ, ਅਸੀਂ ਤਾਂ ਤੁਹਾਡੀ ਕਦ ਦੇ ਇੰਤਜ਼ਾਰ ਕਰ ਰਹੇ ਹਾਂ। ਮੈਂ ਕਿਹਾ, ਕੱਲ੍ਹ ਸ਼ਾਮ ਨੂੰ ਕਹਿ ਦਿੰਦੇ, ਮੈਂ ਸ਼ਾਮ ਨੂੰ ਆ ਜਾਂਦੇ। ਕਿਉਂ ਤੁਸੀਂ ਤੜਕੇ ਨੂੰ ਤੁਸੀਂ ਵੀ ਵੀਰਾਨ ਹੋਏ, ਮੈਨੂੰ ਵੀ ਵੀਰਾਨ ਕਰਿਆ, ਕੋਈ ਫਾਇਦਾ ਨਹੀਂ ਇਸ ਗੱਲ ਦਾ। ਤੁਸੀਂ ਬੁਲਾ ਲਿਆ ਕਰੋ ਸਾਨੂੰ, ਅਸੀਂ ਤਿਆਰ ਹਾਂ। ਅੱਜ ਇਹ ਕਿੱਡਾ ਬੜਾ ਇਕੱਠ ਹੈ ਐਮਐਲਏ ਕੇ ਬਾਹਰ ਮੂਹਰੇ। ਅੱਜ ਲੈ ਜਾ ਫੜ ਕੇ ਮੰਗਾ ਲਈ ਗੱਡੀਆਂ, ਘਰਾਂ ਪਰ ਛਾਪੇ ਮਾਰਾਂ, ਕਿਉਂ ਮਾਰਾਂ? ਅੱਜ ਲੈ ਜਾਂ ਜਿੱਥੇ ਲੈ ਜਾਣਾ, ਭਰ ਲਿਓ ਜੇਲ੍ਹਾਂ ਜਿਹੜੀ ਭਰਨੀਆਂ। 92 ਐਮਐਲਏ ਕੇ ਬਾਰਾਂ ਮੂਹਰੇ ਧਰਨੇ ਹੈ, 92 ਐਮਐਲਏ ਕੇ ਜਿਹੜੇ ਬਾਰਾਂ ਮੂਹਰੇ ਧਰਨੇ ਹੈ, ਉਹ ਇਹਨਾਂ ਦਾ ਜੇਲ੍ਹਾਂ ਵੀ ਨਹੀਂ ਸਾਰੇ ਪੰਜਾਬ ਦੀਆਂ।
ਇਹ ਵਿੱਚ ਰੱਖ ਲੈਣਾ, ਰਾਸ਼ਨ ਵੀ ਨਹੀਂ ਨਾ ਬਸ। ਇਹ ਕਿਆ ਕਰਤੂਤਾਂ ਕਰ ਰਹੇ ਹੈ? ਆਮ ਆਦਮੀ ਜਿਹੜੀ ਸਰਕਾਰ ਤੀ, ਕਿਹੜੇ ਰੂਹ ਗੈਲ ਆਈ ਤੀ ਵੀ ਅਸੀਂ ਕੋਈ ਸੁਰੱਖਿਆ ਗਾਰਡ ਨਹੀਂ ਲਵਾਂਗੇ, ਅਸੀਂ ਲੋਕਾਂ ਗੈਲ ਘਰਾਂ ਜਾ ਕੇ ਇੰਤਕਾਲ ਕਰਾਂਗੇ, ਜਿਸ ਤਰ੍ਹਾਂ ਪੁਰਾਣੇ ਜ਼ਮਾਨੇ ਮੇ ਹੋ ਜਾਂਦੇ, 47 ਦੇ ਪਹਿਲਾਂ ਹੁੰਦੇ ਤੇ ਇੰਤਕਾਲ ਪਿੰਡਾਂ ਮੇ ਜਾ ਕੇ ਹੁੰਦੇ ਤੇ। ਪੂਰੇ ਦਾ ਹੁਣ ਠੇਕੇ ਲੈ ਲਏ ਇਹਨਾਂ ਨੇ ਜਿਹੜੇ ਐਮਐਲਏ, ਵੀ ਮੁੜ ਕੇ ਤਾਂ ਹਮੇਂ ਆਣਾ ਨਹੀਂ, ਲੁੱਟ ਲਿਓ ਜੋ ਲੁੱਟਣਾ, ਲੁੱਟ ਲਿਓ ਜੋ ਲੁੱਟਣਾ। ਜੇ ਤੈਨੂੰ ਇਸਕੀ ਸੁਣਾਵਾਂ ਤੈਨੂੰ ਮੁੱਖ ਮੰਤਰੀ ਸਾਹਿਬ ਕੀ, ਮੁੱਖ ਮੰਤਰੀ ਸਾਹਿਬ ਕੀ ਦੱਸ ਤਾਂ ਦਈ ਉਹਨੇ, ਸੀਲ ਸਾਹਿਬ ਨੇ, ਵੀ ਜਨਾਨੀ ਬਾਹਰ ਪੈਂਦੀ ਹੈ, ਅੰਦਰ ਪੈਂਦਾ। ਜੇ ਇਹ ਬਾਹਰ ਪੈਂਦਾ, ਜਨਾਨੀ ਅੰਦਰ ਪੈ ਜਾਂਦੀ ਹੈ। ਇਸ ਤੇ ਬੜੀ ਵੀ ਸਟੋਰੀਆਂ ਮੇਰੇ ਕੋਲ, ਮੈਂ ਦੱਸਣਾ ਨਹੀਂ ਚਾਹੁੰਦਾ ਕਿਸ ਤਰ੍ਹਾਂ ਇਹਨਾਂ ਦਾ ਵਿਆਹ ਹੋਇਆ, ਕਿਹੜੀ ਕਰਤੂਤ ਗੈਲ ਵਿਆਹ ਹੋਇਆ। ਸਾਰੀਆਂ ਆਈਏਐਸ ਅਫਸਰਾਂ ਨੇ ਮੈਨੂੰ ਦੱਸੀ ਵੀਆਂ ਗੱਲਾਂ ਇਹਨਾਂ ਦੀਆਂ। ਹਾਂਜੀ, ਪਰ ਸਵਾਲ ਇਹ ਹੈ ਵੀ ਸਰਕਾਰ ਹੁਣ ਜੋ ਕਰਨਾ ਚਾਹੁੰਦੀ ਹੈ ਸਾਡੇ ਕਰ ਲੇ। 15 ਤਰੀਕ ਨੂੰ ਫੇਰ ਸਾਡੇ ਇਕੱਠ ਹੈ, ਉੱਥੇ ਫੜ ਲਏ ਬੰਦਿਆਂ ਨੂੰ, ਸਾਰੇ ਲੀਡਰਾਂ ਨੂੰ ਘਰੀਂ ਰੋਕ ਲਿਆ। ਫੇਰ ਕਿਆ ਇਕੱਠ ਨਹੀਂ ਹੋਇਆ? ਫੇਰ ਵੀ ਇਕੱਠ। ਮੰਗਾਂ ਦੇਖੋ, ਅੰਗਰੇਜ਼ ਸਰਕਾਰ ਨੇ ਕਿਤਨੇ ਜ਼ੁਲਮ ਢਾਏ, ਉਹ ਇੰਨੇ ਜ਼ੁਲਮ ਢਾਏ, ਫੇਰ ਵੀ ਲੋਕ ਨੇ ਦੇਸ਼ ਆਜ਼ਾਦ ਕਰਾ ਕੇ ਹਟੇ। ਹੁਣ ਵੀ ਇਹ ਮੰਗਾਂ ਦੇਣੀਆਂ ਪੈਣੀਆਂ ਇਹਨਾਂ ਨੂੰ, ਜਿੰਨਾ ਮਰਜ਼ੀ ਇਹ ਸਾਡੀ ਗੈਲ ਸੰਘਰਸ਼ ਕਰ ਲੈ, ਜੇਲ੍ਹਾਂ ਚ ਭੇਜ ਲੈ, ਭਾਵੇਂ ਘਰਾਂ 'ਚ ਬੰਦ ਕਰ ਦੇਣ, ਜਿੱਥੇ ਮਰਜ਼ੀ ਕੁਛ ਕਰ ਲੈ। ਇਹ ਸੰਯੁਕਤ ਮੋਰਚਾ ਕੋਈ ਦਬਣੇ ਵਾਲੀ ਗੱਲ ਨਹੀਂ ਹੈ, ਜਾਂ ਦਿੱਲੀ ਵਾਲੇ ਹਰਾ ਦੇ, ਇਹ ਪੰਜਾਬ ਪੰਜਾਬ ਵਾਲੇ ਤਾਂ ਕੁਛ ਵੀ ਨਹੀਂ ਸਾਡੇ ਮੂਹਰੇ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਗੁਰਬਾਜ ਸਿੰਘ ਪਿਲਖਣੀ, ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ, ਵਾਈਸ ਪ੍ਰਧਾਨ ਪੰਜਾਬ।
ਅੱਜ ਜੇ ਧਰਨਾ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਧਰਨਾ ਤਾਂ ਇੱਕ ਕੋਈ ਸਾਡਾ ਸ਼ੌਂਕ ਨਹੀਂ ਹੈਗਾ ਵੀ ਅਸੀਂ ਆਪਣੇ ਕੰਮ ਛੱਡ ਕੇ, ਆਪਣੇ ਘਰਾਂ 'ਚ ਕੰਮ ਆਪਣੇ ਖਰਾਬ ਕਰਕੇ ਇੱਥੇ ਰੋਡਾਂ 'ਤੇ ਬਹਿ ਜਾਈਏ। ਜਦੋਂ ਸਰਕਾਰ ਨਹੀਂ ਸੁਣਦੀ ਹੈਗੀ, ਜਦੋਂ ਸਰਕਾਰ ਸਾਡੇ ਜਿਹੜੇ ਨਾਰਮਲ ਕਾਨੂੰਨ ਨੇ ਲਾਗੂ ਨਹੀਂ ਕਰਦੀ, ਫਿਰ ਕਿਸਾਨ ਧਰਨਾ ਨਹੀਂ ਲਾਇਆ, ਦੱਸੋ ਕੀ ਕਰੇਗਾ? ਵੇਖੋ, ਅਸੀਂ ਤਾਂ ਮੀਡੀਆ ਦੇ ਰਾਹੀਂ ਹਰ ਇੱਕ ਪਬਲਿਕ ਨੂੰ, ਸਾਡੇ ਜਿੰਨੇ ਐਮਐਲਏ ਨੇ ਉਹਨਾਂ ਨੂੰ, ਮੁੱਖ ਮੰਤਰੀ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹ ਜਾਇਜ਼ ਨੇ, ਨਜਾਇਜ਼ ਮੰਗ ਕੋਈ ਵੀ ਨਹੀਂ ਹੈਗੀ। ਨਜਾਇਜ਼ ਮੰਗ ਉਹ ਹੁੰਦੀ ਹੈ ਜਿਹਦੇ ਤੇ ਕਾਨੂੰਨ ਗਲਤ ਲਾਗੂ ਹੁੰਦਾ ਹੋਵੇ। ਇਹ ਤਾਂ ਸਹੀ ਕਾਨੂੰਨ ਦੇ ਜਿੰਨੇ ਵੀ ਸਾਡੇ ਰੂਲ ਨੇ ਅਸੀਂ ਮੰਗਦੇ ਹਾਂ, ਗਲਤ ਕੁਛ ਨਹੀਂ ਮੰਗਦੇ ਹੈਗੇ। ਇਹ ਸਾਡੇ ਜਿਹੜੇ ਕਾਨੂੰਨ ਨੇ ਇਹ ਲਾਗੂ ਕੀਤੇ ਜਾਣ, ਕਿਸਾਨਾਂ ਨੂੰ ਦਿੱਤੇ ਜਾਣ, ਕਿਸਾਨਾਂ ਨੂੰ ਨਾ ਮਜਬੂਰ ਕੀਤਾ ਜਾਏ। ਪਬਲਿਕ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ, ਤੁਸੀਂ ਜਿਹੜੇ ਕਹਿੰਦੇ ਵੀ ਧਰਨੇ ਲਾ ਲੈਂਦੇ ਨੇ, ਧਰਨੇ ਅਸੀਂ ਆਪਣੇ ਹੱਕ ਵਾਸਤੇ, ਤੁਹਾਡੇ ਵਾਸਤੇ ਵੀ ਲਾਣ ਡਏ ਹਾਂ। ਇਹਨਾਂ ਨੂੰ ਮਾੜਾ ਨਾ ਸਮਝੋ, ਆਉਣ ਵਾਲਾ ਸਮਾਂ ਬਹੁਤ ਮਾੜਾ ਹੈ। ਅੱਜ ਕੇਰਲਾ, ਤਾਮਿਲਨਾਡੂ ਦੇ ਵਿੱਚ 70 ਰੁਪਏ ਕਿਲੋ ਆਟਾ ਏ ਤੇ ਆਉਣ ਵਾਲੇ ਸਮੇਂ ਤੁਹਾਡਾ ਇਹੀ ਹਾਲ ਹੋਣਾ ਹੈ ਤੇ ਤੁਸੀਂ ਮੁੜ ਕੇ ਕਿਸਾਨਾਂ ਨੂੰ ਲੱਭਣਾ ਹੈ ਵੀ ਕਿਸਾਨ ਲੱਭੋ, ਧਰਨੇ ਮਾਰਨ ਕਿੱਥੇ ਨੇ। ਤੇ ਇਸ ਕਰਕੇ ਸਾਡਾ ਸਾਥ ਦਿਆ ਕਰੋ। ਅਸੀਂ ਜਾਇਜ਼ ਹੈ, ਕੋਈ ਨਜਾਇਜ਼ ਨਹੀਂ ਹੈਗੇ। ਹੁਣ ਵੀ ਤੁਹਾਡੇ ਸਾਹਮਣੇ ਸਾਡਾ ਮੋਰਚਾ ਲੱਗਾ ਹੋਇਆ ਹੈ, ਸੰਯੁਕਤ ਕਿਸਾਨ ਮੋਰਚੇ ਦਾ। ਅਸੀਂ ਰੋਡ ਛੱਡ ਕੇ ਬੈਠੇ ਹੋਏ ਹਾਂ, ਕੋਈ ਪਬਲਿਕ ਨੂੰ ਤੰਗ ਨਹੀਂ ਕਰ ਰਹੇ। ਪਬਲਿਕ ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ, ਸਾਰੇ ਲੰਘਦੇ ਨੇ ਇੱਥੋਂ, ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰ ਰਹੇ। ਇਸ ਕਰਕੇ ਅਸੀਂ ਦੁਬਾਰਾ ਫਿਰ ਸਾਰਿਆਂ ਨੂੰ ਇਹੀ, ਸਾਰੀ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਕਿਸਾਨ ਦੀਆਂ ਜਿਹੜੀ ਜਾਇਜ਼ ਮੰਗਾਂ ਨੇ ਉਹ ਦਿੱਤੀਆਂ ਜਾਣ।